ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਮੀਕਾ ਗਿੱਲ। ਦੋਸਤੋ, ਆਪਣੀ ਆਦਤ ਤੋਂ ਮਜਬੂਰ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ, ਇਹਨੇ ਸਾਡੇ ਭਾਰਤ ਦੇਸ਼ ਨੂੰ ਦੋ ਅਲੱਗ-ਅਲੱਗ ਵੀਡੀਓ ਜਾਰੀ ਕਰਕੇ ਧਮਕੀਆਂ ਦਿੱਤੀਆਂ। ਇੱਕ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਕਿ ਜਿਹੜਾ ਹਾਲ ਬੰਗਲਾਦੇਸ਼ ਦਾ ਹੋਇਆ, ਉੱਥੇ ਦੀ ਸਰਕਾਰ ਦਾ ਹੋਇਆ, ਉੱਥੇ ਦੀ ਜਿਹੜੀ ਪ੍ਰਧਾਨ ਮੰਤਰੀ ਸੀ ਸ਼ੇਖ ਹਸੀਨਾ ਦਾ ਹੋਇਆ, ਉੱਥੇ ਇਹ ਤਖਤਾ ਪਲਟ ਤਾਂ ਹੋਇਆ ਕਿ ਉਸਨੇ ਅਮਰੀਕਾ ਦੀ ਅਧੀਨਗੀ ਨਹੀਂ ਮੰਨੀ, ਉਸਨੇ ਅਮਰੀਕਾ ਦੀ ਈਨ ਨਹੀਂ ਮੰਨੀ। ਇਹ ਗੁਰਪਤਵੰਤ ਸਿੰਘ ਪੰਨੂ ਕਹਿ ਰਿਹਾ ਕਿ ਅਗਰ ਭਾਰਤ ਨੇ ਵੀ ਅਮਰੀਕਾ ਦੀ ਅਧੀਨਗੀ ਨਾ ਮੰਨੀ ਤਾਂ ਭਾਰਤ ਦਾ ਹਸ਼ਰ ਵੀ ਬੰਗਲਾਦੇਸ਼ ਵਰਗਾ ਹੋਊਗਾ। ਆ ਖੋਤੀ ਆ ਪਿੱਛੇ ਖੜਾ ਮੇਰੇ ਇਧਰਲੇ ਪਾਸੇ ਗੁਰਪਤਵੰਤ ਸਿੰਘ ਪੰਨੂ। ਉਹ ਸਿੰਘ ਤਾਂ ਚਲੋ ਛੱਡੋ, ਸਿੰਘ ਨਹੀਂ ਆਪਾਂ ਕਹਿਣਾ। ਦੂਸਰਾ ਇਹਨੇ ਆਖਿਆ ਕਿ ਜਿਹੜਾ ਕੈਨੇਡਾ ਦਾ ਜਨਰਲ ਕੌਂਸਲ ਦਾ ਆਫਿਸ ਆ, ਉਸ ਨੂੰ ਬੰਦ ਕਰ ਦਿਓ ਅਤੇ ਉੱਥੇ ਵੀ ਪੰਦਰਾਂ ਅਗਸਤ ਨੂੰ ਕੋਈ ਝੰਡਾ ਤਿਰੰਗਾ ਨਹੀਂ ਲਹਿਰਾਊਗਾ। ਉਹ ਗਜਨੀ ਦੀ ਔਲਾਦੇ ਗੁਰਪਤਵੰਤ ਪੰਨੂ, ਬੋਲਣ ਤੋਂ ਪਹਿਲਾਂ ਹਜ਼ਾਰ ਵਾਰ ਸੋਚਿਆ ਕਰ, ਘੱਟੋ ਘੱਟ ਹਜ਼ਾਰ ਵਾਰ। ਜਿਹੋ ਜਿਹਾ ਤੇਰਾ ਮਾਈਂਡ ਹੋਇਆ ਹੋਇਆ ਨਾ, ਤੈਨੂੰ ਹਜ਼ਾਰ ਵਾਰ ਸੋਚਣ ਦੀ ਲੋੜ ਆ। ਇੱਕ ਅੱਧੀ ਵਾਰ ਤਾਂ ਤੇਰੇ ਪੱਲੇ ਪੈਂਦੀ ਨਹੀਂ ਹੈਗੀ ਕੋਈ ਗੱਲ। ਕਿਹੜੇ ਤਿਰੰਗੇ ਦੀ ਧਰਤੀ ਦੀ ਗੱਲ ਕਰਦਾ? ਭਾਰਤ ਦੀ, ਹਿੰਦੁਸਤਾਨ ਦੀ? ਤੂੰ ਇਸੇ ਧਰਤੀ ਤੇ ਜੰਮਿਆ ਹੋਇਆ ਕੰਜਰਾ, ਇਸੇ ਧਰਤੀ ਤੇ ਜੰਮਿਆ ਤੂੰ, ਇਸੇ ਮਿੱਟੀ 'ਚ ਸਾਡੇ ਭਾਰਤ ਦੀ ਦੇ ਵਿੱਚ ਖੇਡਿਆ, ਇੱਥੇ ਹੀ ਤੂੰ ਵੱਡਾ ਹੋਇਆ, ਜਵਾਨ ਹੋਇਆ ਇੱਥੇ ਹੀ, ਤੇ ਅੱਜ ਤੂੰ ਜਾ ਕੇ ਦੂਜੇ ਮੁਲਕਾਂ ਦੇ ਸ਼ਹਿ ਦੇ ਉੱਤੇ, I S I ਦੀ ਸ਼ਹਿ ਦੇ ਉੱਤੇ, ਜਿਵੇਂ ਤੈਨੂੰ ਜਿੰਨਾ ਕੁ ਟੁੱਕੜ ਤੈਨੂੰ ਸਿੱਟ ਦਿੰਦੇ ਨੇ, ਟੁੱਕੜ ਬੋਚਾ, ਓਨਾ ਕੁ ਤੂੰ ਖਾ ਕੇ ਭਾਰਤ ਬਾਰੇ ਬਕਵਾਸ ਕਰਦਾ। ਤੇਰੀ ਔਕਾਤ ਹੈ ਏਡੀ ਬਕਵਾਸ ਕਰਨ ਦੀ? ਜਦੋਂ ਦੇਖੋ ਤੀਜੇ ਦਿਨ ਤੇਰਾ ਕੋਈ ਨਾ ਕੋਈ ਨਵਾਂ ਡਰਾਮਾ, ਤੇਰਾ ਕੋਈ ਨਾ ਕੋਈ ਨਵਾਂ ਡਰਾਮਾ। ਹੁਣ ਤੂੰ ਪੰਦਰਾਂ ਅਗਸਤ ਜਦੋਂ ਨੇੜੇ ਆਜੂ, ਫਿਰ ਛੱਬੀ ਜਨਵਰੀ ਆਜੂਗੀ, ਫਿਰ ਉਦੋਂ ਕਹਿ ਦੀਂ ਜਿਹਨੇ ਵੀ ਭਾਰਤ ਦਾ ਝੰਡਾ ਤਿਰੰਗਾ ਲਹਿਰਾਇਆ ਨਤੀਜੇ ਭੁਗਤਣ ਲਈ ਤਿਆਰ ਰਹੋ। ਓਏ ਤੂੰ ਕੀ ਲੱਕ ਨਾਲ ਬੰਬ ਬੰਨ੍ਹੀ ਫਿਰਦਾ ਓਏ? ਗੰਦੇ ਆਂਡੇ ਦੀ ਗੰਦੀ ਔਲਾਦ, ਗਜਨੀ ਦੀ ਪੈਦਾਇਸ਼, ਜਿਨ੍ਹਾਂ ਦਾ ਬੱਚਾ, ਜਰਨਲ ਜਿਨ੍ਹਾਂ ਦਾ ਬੱਚਾ, ਤੇ ਤੂੰ ਤੀਜੇ ਦਿਨ ਜਿਹੜੀ ਬਕਵਾਸ ਕਰਦਾ ਭਾਰਤ ਬਾਰੇ। ਅਬ ਸਾਡੇ ਪੰਜਾਬ ਦੇ ਬੱਚਿਆਂ ਨੂੰ ਜਿਹੜਾ ਇੱਥੇ ਅਮਰੀਕਾ ਦੇ ਵਿੱਚ ਅਸਾਈਲਮ ਦੇ ਨਾਂ ਤੇ ਪੱਚੀ ਪੱਚੀ ਹਜ਼ਾਰ ਡਾਲਰ ਇਹਨਾਂ ਤੋਂ ਲੈ ਲੈਣਾ, ਮੁੜ ਕੇ ਇਹਨਾਂ ਦੀ ਕੇਸਾਂ ਦੀ ਪੈਰਵਾਈ ਵੀ ਨਹੀਂ ਕਰਦਾ ਉੱਥੇ ਜਾ ਕੇ, ਉਲਟਾ ਇਹਨਾਂ ਨੂੰ ਰੈਫਰੈਂਡਮ ਅਤੇ ਖਾਲਿਸਤਾਨ ਦੀਆਂ ਟੀ-ਸ਼ਰਟਾਂ ਪਵਾ ਕੇ ਇੱਥੇ ਅਮਰੀਕਾ ਕੈਨੇਡਾ ਵਿੱਚ ਸ਼ੋਅ ਪੀਸ ਬਣਾ ਕੇ ਖੜਾ ਦੇਣਾ ਸੜਕਾਂ ਤੇ। ਨਾ ਕੀ ਗੱਲ, ਤੇਰੇ ਆਪਣੇ ਜਵਾਕ ਮਰ ਗਏ? ਤੇਰੇ ਆਪਣੇ ਬੱਚੇ ਨਹੀਂ ਹੈਗੇ ਕੀ? ਉਹ ਜਿਹੜੇ ਸਾਡੇ ਪੰਜਾਬ ਦੇ ਬੱਚਿਆਂ ਨੂੰ ਤੂੰ ਇੱਥੇ ਵਰਗਲਾਉਣਾ, ਇੱਥੇ ਪੰਜਾਬ ਦੇ ਵਿੱਚ ਉਹਨਾਂ ਨੂੰ ਅੱਤਵਾਦੀ ਬਣਾਉਣਾ ਤੇ ਉਹਨਾਂ ਤੋਂ ਗਲਤ ਕੰਮ ਕਰਾਉਣਾ, ਮੁੜ ਕੇ ਉਹ ਜੇਲ੍ਹ ਚਲੇ ਜਾਂਦੇ ਨੇ। ਕਦੇ ਉਹਨਾਂ ਦੀ ਬਾਤ ਪੁੱਛੀ ਆ? ਕਦੇ ਉਹਨਾਂ ਦੇ ਪਰਿਵਾਰ ਦਾ ਹਾਲ ਚਾਲ ਪੁੱਛਿਆ? ਕਦੇ ਉਹਨਾਂ ਨੂੰ ਕਦੇ ਕਿਸੇ ਨੂੰ ਵਕੀਲ ਖੜਾ ਕਰਕੇ ਦਿੱਤਾ? ਉਹ ਬਸ ਡਾਲਰਾਂ ਦਾ ਲਾਲਚ ਦੇ ਦਿਆ ਕਰ, ਮੈਂ ਇੱਕ ਮਿਲੀਅਨ ਡਾਲਰ ਦਊਂਗਾ, ਮੈਂ ਪੱਚੀ ਹਜ਼ਾਰ ਡਾਲਰ ਦਊਂਗਾ। ਵੱਡਾ ਸ਼ਾਹੂਕਾਰ ਨੰਗ ਦੀ ਔਲਾਦ, ਸਾਲਾ ਤੇਰੇ ਤਾਂ ਜਿੱਦਣ ਤੂੰ ਜੰਮਿਆ ਵਾ, ਜਿੱਦਣ ਤੂੰ ਜੰਮਿਆ ਸੀ, ਸਾਲਾ ਤੇਰੇ ਮਾਪਿਆਂ ਨੂੰ ਸਭ ਤੋਂ ਵੱਡਾ ਦੁੱਖ ਉਦਣ ਨਹੀਂ ਹੋਇਆ ਹੋਣਾ, ਪਰ ਜਿਸ ਦਿਨ ਤੂੰ I S I ਦੀਆਂ ਟੁਕੜੇ ਖਾਣ ਲੱਗ ਗਿਆ ਨਾ, ਸਿੱਟੇ ਹੋਏ ਕੁੱਤਿਆ ਟੁਕੜੇ, ਤੇਰੇ ਮਾਂ-ਬਾਪ ਨੂੰ ਉਸ ਦਿਨ ਸਭ ਤੋਂ ਵੱਡਾ ਦੁੱਖ ਹੋਇਆ ਹੋਣਾ ਕਿ ਇਸ ਜੰਮਦੇ ਸਾਰ ਇਸ ਗੰਦੀ ਔਲਾਦ ਦਾ ਅਸੀਂ ਗਲਾ ਕਾਹਤੇ ਨਹੀਂ ਘੁੱਟਤਾ, ਜਾਂ ਅਸੀਂ ਉਸ ਰਾਤ ਟਾਈਮ ਨਾਲ ਕਾਹਤੇ ਨਹੀਂ ਸੌਂ ਗਏ ਹੈਗੇ ਜਿੱਦਣ ਤੇਰਾ ਨੀਂਹ ਪੱਥਰ ਰੱਖਿਆ ਗਿਆ। ਮੈਨੂੰ ਗੱਲਾਂ ਨਹੀਂ ਕਹਿਣੀਆਂ ਚਾਹੀਦੀਆਂ ਤੁਹਾਡੇ ਮਾਂ-ਬਾਪ ਬਾਰੇ, ਪਰੰਤੂ ਇਹੋ ਜਿਹੀ ਗੰਦੀ ਔਲਾਦ ਜੰਮਣ ਵਾਲਿਆਂ ਦੀ ਫਿਤਰਤ ਵੀ ਉਹੋ ਜਿਹੀ ਹੋਣੀ ਆ ਤੇਰੇ ਵਰਗੀ, ਤਾਂ ਹੀ ਤੂੰ ਐਡਾ ਗੰਦੀ ਗੰਦਾ ਅੰਡਾ ਜੰਮਿਆ। ਤੇ ਪੰਨੂ ਤੂੰ ਹੋਵੇਂ, ਉਹ ਤੇਰਾ ਜੇ ਐਸ ਧਾਲੀਵਾਲ ਹੋਵੇ, ਚੱਲ ਨਿੱਜਰ ਦੀ ਮੈਂ ਗੱਲ ਨਹੀਂ ਕਰਦਾ, ਉਹ ਤਾਂ ਨਿਕਲ ਗਿਆ ਇੱਥੋਂ ਟਾਈਮ ਨਾਲ, ਉੱਥੇ ਪਹੁੰਚ ਗਿਆ, ਤੁਹਾਡੀ ਉਡੀਕ ਕਰ ਰਿਹਾ ਬਹੁਤ ਬੇਸਬਰੀ ਨਾਲ। ਤੂੰ ਹੋਵੇਂ, ਤੇਰਾ ਧਾਲੀਵਾਲ ਹੋਵੇ, ਤੇਰੇ ਵਰਗੇ ਪੰਜ ਸੌ ਕਤੀੜਾਂ ਕਤੂਰੇ ਹੋਰ ਹੋਣ ਪਾਕਿਸਤਾਨ ਦੇ ਪਾਲੇ ਹੋਏ I S I ਦੇ, ਸਾਨੂੰ ਸਾਡਾ ਭਾਰਤ ਦਾ ਤਿਰੰਗਾ ਲਹਿਰਾਉਣ ਤੋਂ ਨਾ ਕੋਈ ਰੋਕ ਸਕਿਆ ਤੇ ਨਾ ਕੋਈ ਰੋਕ ਸਕੇਗਾ। ਤੁਹਾਡੇ 'ਚ ਜਿੰਨੀ ਹਿੰਮਤ ਆ ਤੁਸੀਂ ਜ਼ੋਰ ਲਾ ਲਓ, ਸਾਡੇ 'ਚ ਜਿੰਨੀ ਹਿੰਮਤ ਆ ਅਸੀਂ ਲਾ ਲਾਂਗੇ। ਤੁਹਾਡੇ 'ਚ ਜਿੱਤੋਂ ਰੋਕ ਹੁੰਦਾ ਰੋਕ ਲਓ। ਬੜੀਆਂ ਹਰ ਵਾਰੀ ਫੁਕਰੀਆਂ ਮਾਰ ਦਿੰਦਾ, ਅਸੀਂ ਉਹ ਕਰ ਦਾਂਗੇ, ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਖਤਮ ਕਰ ਦਾਂਗੇ ਜਿਨ੍ਹਾਂ ਨੇ ਤਿਰੰਗਾ ਲਹਿਰਾਇਆ। ਓਏ ਹੋਣਾ ਤੇਤੋਂ ਕੁਛ ਵੀ ਨਹੀਂ, ਜਾਤ ਦੀ ਕੋਹੜ ਕਿੱਲ ਸ਼ਤੀਰਾਂ ਨਾਲ ਜੱਫੇ, ਤੈਨੂੰ ਪਤਾ ਹੀ ਨਹੀਂ ਹੈਗਾ ਤੇਰਾ ਵਾਹ ਕਿੱਥੇ ਪਿਆ ਹੋਇਆ। ਤੈਨੂੰ ਤਾਂ ਨੰਗਾ ਨਚਾਵਾਂਗੇ ਅਮਰੀਕਾ ਦੀਆਂ ਸੜਕਾਂ ਤੇ, ਯਾਦ ਰੱਖੀ, ਨੰਗਾ ਕਰ ਕਰਕੇ ਨਚਾਵਾਂਗੇ। ਜਿਹੜਾ ਤੂੰ ਸਾਡੇ ਤਿਰੰਗੇ ਬਾਰੇ ਬਕਵਾਸਬਾਜ਼ੀ ਕਰਦਾ, ਕਦੇ ਪ੍ਰਧਾਨ ਮੰਤਰੀ ਸਾਹਿਬ ਬਾਰੇ ਬਕਵਾਸਬਾਜ਼ੀ ਕਰਦਾ, ਆਪਣੀ ਔਕਾਤ ਵਿੱਚ ਰਹਿ ਕੇ ਗੱਲ ਕਰੀਦੀ ਆ ਪੰਨੂ, ਐਵੇਂ ਨਹੀਂ ਫੋਕੀਆਂ ਫੜਾਂ ਮਾਰੀਦੀਆਂ ਜਾਂ ਫਿਰ ਕੁਛ ਕਰਕੇ ਦਿਖਾਈਦਾ ਹੁੰਦਾ, ਠੀਕ ਆ। ਜੋ ਗਰਜਤੇ ਹੈ ਉਹ ਬਰਸਤੇ ਨਹੀਂ, ਉਹ ਗੱਲ ਕਹਾਵਤ ਆ ਜਿਹੜੀ ਉਹ ਤੇਰੇ ਤੇ ਫਿੱਟ ਬਹਿੰਦੀ ਆ, ਕਰਨ ਕਰਾਉਣ ਜੋਗਾ ਕੁਛ ਨਹੀਂ ਹੈਗਾ। ਇੱਕ ਤਾਂ ਹੋਰ ਤੂੰ ਬੜੀਆਂ ਧਮਕੀਆਂ ਦਿੰਦਾ ਨਾ ਲੋਕਾਂ ਨੂੰ, ਮੈਂ ਤੁਹਾਡਾ ਐਂ ਕਰ ਦੂੰ, ਤੁਹਾਨੂੰ ਉਹ ਕਰ ਦੂੰਗਾ। ਓਏ ਮੈਂ ਤੇਰੀ ਜ਼ਮੀਨ ਤੇ ਜਾ ਕੇ, ਪਤਾ ਨਾ ਜ਼ਮੀਨ ਜੱਟ ਦੀ ਮਾਂ ਹੁੰਦੀ ਆ, ਮੈਂ ਤੇਰੀ ਜ਼ਮੀਨ ਤੇ ਜਾ ਕੇ ਦੋ ਹਜ਼ਾਰ ਇੱਕੀ ਦੇ ਵਿੱਚ ਤਿਰੰਗਾ ਝੰਡਾ ਲਹਿਰਾ ਕੇ ਆਇਆ ਸੀ। ਬਕਵਾਸਬਾਜ਼ੀ ਕਰ ਆਪਦੇ ਚੈਨਲ ਤੇ ਬੈਠ ਕੇ, ਜੇ ਮਾਂ ਦਾ ਦੁੱਧ ਪੀਤਾ ਆਪਣੀ ਦਾ, ਜੇ ਹਰਾਮ ਦਾ ਨਹੀਂ ਜੰਮਿਆ ਹੋਇਆ ਤੂੰ, ਆਪਣੇ ਚੈਨਲ ਤੇ ਬਕਵਾਸਬਾਜ਼ੀ ਕਰਕੇ ਮੈਨੂੰ ਚੈਲੰਜ ਕਰ ਕਿ ਮੈਂ ਫੇਰ ਜਾਵਾਂ ਤੇਰੀ ਜ਼ਮੀਨ ਤੇ, ਜਿਹੜਾ ਕੁਛ ਉਖਾੜ ਸਕਦਾ ਹੋਈ ਤੂੰ ਮੇਰਾ ਉਖਾੜ ਲਈ, ਹਜੇ ਤੱਕ ਤਾਂ ਤੇਰੇ ਤੋਂ ਕੁਛ ਉਖਾੜਿਆ ਨਹੀਂ ਗਿਆ, ਤੇ ਮੈਂ ਤੇਰੀ ਫੇਰ ਜ਼ਮੀਨ ਤੇ ਜਾ ਕੇ ਤਿਰੰਗਾ ਲਹਿਰਾਊਂਗਾ। ਤੂੰ ਮੇਰਾ ਕੀ ਵਿਗਾੜ ਲਿਆ ਓਏ ਇੰਨੇ ਚਿਰ ਦੇ ਨੇ? ਦੋ ਹਜ਼ਾਰ ਇੱਕੀ ਦਾ ਤੇਰੀ ਜ਼ਮੀਨ ਤੇ ਤਿਰੰਗਾ ਝੁਲਾਇਆ ਹੋਇਆ ਮੈਂ ਜਾ ਕੇ। ਇੱਥੇ ਰੋਕਦਾ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ, ਸਾਡੇ ਮੁੱਖ ਮੰਤਰੀ ਸਾਹਿਬਾਨਾਂ ਨੂੰ, ਤੇਰੀ ਔਕਾਤ ਹੀ ਨਹੀਂ ਹੈਗੀ ਐਡੀ, ਤੂੰ ਜਿਹੜੀ ਗੱਲ ਕਰ ਜਾਨਾ ਤੇ ਮੁੜ ਕੇ ਮੂਤ ਦੀ ਝੱਗ ਵਾਂਗੂ ਬਹਿ ਬੜੀ ਛੇਤੀ ਜਾਨਾ ਥੱਲੇ ਨੂੰ, ਕੀ ਗੱਲ? ਤੇ ਤੂੰ ਜੇ ਇੱਕ ਵਾਰ ਆਪਣੇ ਚੈਨਲ ਤੋਂ ਚੈਲੰਜ ਕਰ, ਮੈਂ ਦੁਬਾਰਾ ਇਕੱਲਾ ਜਾ ਕੇ ਤੇਰੀ ਜ਼ਮੀਨ ਤੇ ਤਿਰੰਗਾ ਲਹਿਰਾ ਕੇ ਆਊਂ, ਤੂੰ ਮੈਨੂੰ ਰੋਕ ਕੇ ਦਿਖਾਈ। ਤੇ ਜਿਹੜੀਆਂ ਤੂੰ ਆ ਗਿੱਦੜ ਧਮਕੀਆਂ ਦਿੰਨਾ, ਜੋ ਤੂੰ ਬਕਵਾਸਬਾਜ਼ੀ ਸਾਡੇ ਤਿਰੰਗੇ ਬਾਰੇ ਅਗਸਤ ਦੇ ਵਿੱਚ ਕਰਦਾ ਜਾਂ ਉਸ ਤੋਂ ਪਹਿਲਾਂ ਕਰਦਾ ਜਾਂ ਛੱਬੀ ਜਨਵਰੀ ਵੇਲੇ ਕਰਦਾ, ਤੇਰੀਆਂ ਇਹਨਾਂ ਗਿੱਦੜ ਭਬਕੀਆਂ, ਤੇਰੀਆਂ ਇੰਨੀਆਂ ਗਲਤ ਹਰਕਤਾਂ, ਤੇਰੀ ਇਸ ਬਕਵਾਸ ਦੇ ਨਾਲ ਸਾਡਾ ਸਾਡੇ ਤਿਰੰਗੇ ਦੇ ਵਿੱਚ ਵਿਸ਼ਵਾਸ ਹੋਰ ਪੱਕਾ ਹੁੰਦਾ, ਹੋਰ ਗੂੜ੍ਹਾ ਹੁੰਦਾ, ਤੇ ਇਸ ਤਿਰੰਗੇ ਦੇ ਪ੍ਰਤੀ ਸਾਡਾ ਸਤਿਕਾਰ ਹੋਰ ਵੱਧਦਾ ਵਾ। ਜਾਂ ਲਗਾ ਲਾ ਜ਼ੋਰ ਜਿਹੜਾ ਲਗਾਉਣਾ। ਜੈ ਹਿੰਦ, ਭਾਰਤ ਮਾਤਾ ਦੀ ਜੈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।